ਆ ਸਰਦੀ ਦੇ ਵਿੱਚ ਅੰਬਾਂ ਨੂੰ ਢੱਕਣਾ ਚਾਹੀਦਾ ਜਾਂ ਨਹੀਂ? ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸਿਮਰਨ ਸਿੰਘ ਧਨੋਆ ਨੈਚੁਰਲ ਫਾਰਮ ਤੋਂ। ਦੋਸਤੋ, ਕਈ ਦੋਸਤਾਂ ਦੀਆਂ ਕੁਆਇਰੀਜ਼ ਆ ਰਹੀਆਂ ਸੀ ਬਈ ਆਪਾਂ ਸਰਦੀ ਦੇ ਵਿੱਚ ਜਿਹੜੇ ਅੰਬਾਂ ਦੇ ਨਵੇਂ ਬੂਟੇ ਲਾਏ ਨੇ, ਕੀ ਉਹਨਾਂ ਨੂੰ ਢਕੀਏ ਜਾਂ ਨਾ ਢਕੀਏ, ਜਾਂ ਕਿੱਦਾਂ ਢਕੀਏ? ਬਾਈ ਜੀ, ਜਿਹੜੇ ਅੰਬ ਦੇ ਬੂਟੇ ਨੇ ਜੀ, ਇਹਨੂੰ ਸਰਦੀ ਦੇ ਵਿੱਚ ਕੋਈ ਦਿੱਕਤ ਨਹੀਂ ਹੁੰਦੀ। ਜੇ ਕੋਰਾ ਵੀ ਪੈਂਦਾ ਤਾਂ ਵੀ ਇਹਨਾਂ ਨੂੰ ਕੋਈ ਦਿੱਕਤ ਨਹੀਂ। ਜੇ ਮੌਸਮ ਜ਼ਿਆਦਾ ਠੰਡਾ ਹੁੰਦਾ, ਮੀਂਹ ਪੈਂਦਾ, ਹਵਾ ਚੱਲਦੀ ਆ, ਤੇ ਅੰਬ ਦੇ ਬੂਟੇ ਨੂੰ ਕੋਈ ਦਿੱਕਤ ਨਹੀਂ ਆਉਂਦੀ। ਜਿਹੜੀ ਦਿੱਕਤ ਆਉਂਦੀ ਆ ਉਹ ਕਈ ਬੂਟੇ ਹੋਰ ਨੇ ਜੀ, ਉਹ ਆਪਾਂ ਵੀਡੀਓ ਦੇ ਵਿੱਚ ਆਉਣ ਵਾਲੀਆਂ 'ਚ ਗੱਲ ਕਰਾਂਗੇ ਵੀ ਕਿਹੜੇ ਕਿਹੜੇ ਬੂਟੇ ਕਿੱਦਾਂ ਕਿੱਦਾਂ ਢੱਕਣੇ ਨੇ। ਅੰਬ ਨੂੰ ਤੁਸੀਂ ਆਹ ਦੇਖ ਸਕਦੇ ਹੋ, ਨਵੀਂ ਗਰੋਥ ਇਹਨੇ ਚੱਕ ਲਈ ਆ ਜੀ। ਇਹ ਆਪਾਂ ਉਹੀ ਜਿਹੜੇ ਸੱਤ ਅੱਠ ਵੈਰਾਈਟੀਆਂ ਕਲਰਡ ਵੈਰਾਈਟੀਜ਼ ਲਾਈਆਂ ਸੀ, ਜਿਵੇਂ ਟੋਮੀ ਅਟਕੇਨ ਆ ਤੇ ਆਪਣਾ ਅਲਫੈਂਜ਼ੋ ਆ, ਤੇ ਜਿਹੜੇ ਹੋਰ ਬੂਟੇ ਲਾਏ ਸੀ ਆਪਾਂ ਅੰਬਿਕਾ ਅਰਨਿਕਾ ਦੇ, ਉਹਨਾਂ ਬੂਟਿਆਂ ਕੋਲੇ ਖੜ੍ਹੇ ਆ ਜੀ ਅੱਜ ਆਪਾਂ। ਇਹਨਾਂ ਨੂੰ ਲਾਇਆਂ ਨੂੰ ਲਗਭਗ ਦੋ ਮਹੀਨੇ ਹੋ ਗਏ ਆ। ਪਹਿਲੀ ਗਰੋਥ ਇਹਨਾਂ ਨੇ ਚੱਕ ਲਈ ਆ ਜੀ। ਪਹਿਲੀ ਗਰੋਥ ਚੱਕਣ ਤੋਂ ਬਾਅਦ ਹੁਣ ਇਹਨਾਂ ਦਾ ਰੰਗ ਵੰਨ ਬਹੁਤ ਸੋਹਣਾ, ਵਿੱਚ ਕੁਛ ਕੁ ਪੱਤੇ ਖਰਾਬ ਵੀ ਹੋ ਰਹੇ ਨੇ, ਪਰ ਉਹ ਜਿਉਂ-ਜਿਉਂ ਆਪਾਂ ਇਹਨਾਂ ਨੂੰ ਖਾਦ ਦੇਈ ਜਾਵਾਂਗੇ, ਅੰਬ ਨੂੰ ਖਾਦ ਹਰ ਤੀਏ ਮਹੀਨੇ 'ਚ ਜਾਂ ਦੂਏ ਮਹੀਨੇ 'ਚ ਜ਼ਰੂਰਤ ਪੈਂਦੀ ਆ, ਦੇਣੀ ਹੀ ਪੈਂਦੀ ਆ ਜੀ, ਕਿਉਂਕਿ ਕਈ ਜਿਹੜੇ ਤੱਤ ਨੇ ਲੀਚ ਹੋ ਜਾਂਦੇ ਆ, ਜਿਵੇਂ ਸਲਫਰ ਹੋ ਗਿਆ, ਬੂਰੋਨ ਹੋ ਗਿਆ, ਉਹ ਇਹਨੂੰ ਅੰਬ ਨੂੰ ਬਹੁਤ ਜ਼ਰੂਰਤ ਆ ਜੀ ਉਹਨਾਂ ਉਹਨਾਂ ਤੱਤਾਂ ਦੀ। ਉਹਨਾਂ ਤੱਤਾਂ ਤੋਂ ਬਿਨਾਂ ਇਹ ਅੰਬ ਚੱਲਣਾ ਪੋਸੀਬਲ ਨਹੀਂ ਹੈਗਾ। ਪੰਜਾਬ ਦੇ ਕਈ ਏਰੀਆਂ ਦੇ ਵਿੱਚ ਹੁਣ ਬਿਲਕੁਲ ਵੀ ਅੰਬ ਨਹੀਂ ਚੱਲਦੇ ਜੀ, ਜਿਵੇਂ ਸਾਡਾ ਮਾਲਵਾ ਜ਼ੋਨ ਆ, ਮਾਲਵਾ ਜ਼ੋਨ ਦੇ ਵਿੱਚ ਬਹੁਤ ਔਖਾ ਅੰਬ ਚਲਾਉਣਾ, ਸਰਵਾਈਵ ਕਰਨਾ। ਅੰਬ ਦਾ ਫਲ ਹਰ ਇੱਕ ਨੂੰ ਪਸੰਦ ਆ ਜੀ, ਪਰ ਬੂਟੇ ਕਿਸੇ ਕੋਲੇ ਵੀ ਚੱਲਦੇ ਨਹੀਂ। ਕਈ ਦੋਸਤਾਂ ਦੀ ਕਾਲ ਆਉਂਦੀ ਆ ਵੀ ਸਾਨੂੰ ਵੀਹ ਸਾਲ ਹੋ ਗਏ ਲਗਾਤਾਰ ਅੰਬ ਲਾਉਂਦਿਆਂ ਨੂੰ, ਹਰ ਦੂਜੇ ਚੌਥੇ ਸਾਲ ਆ ਕੇ ਖਰਾਬ ਹੋ ਜਾਂਦਾ, ਅਸੀਂ ਫੇਰ ਲਾ ਦਿੰਦੇ ਹਾਂ, ਫੇਰ ਖਰਾਬ ਹੋ ਜਾਂਦਾ। ਉਹਦਾ ਕਾਰਨ ਇਹੀ ਆ ਵੀ ਇਹਨੂੰ ਸਰਦੀ ਗਰਮੀ ਦਾ ਕੋਈ ਇਫੈਕਟ ਨਹੀਂ ਪੈਂਦਾ, ਕਿਉਂਕਿ ਆਪਣੇ ਵਾਤਾਵਰਨ ਦਾ ਬੂਟਾ ਆਪਣੇ ਵਾਤਾਵਰਨ ਦੇ ਵਿੱਚ ਪੂਰੇ ਵਧੀਆ ਤਰੀਕੇ ਨਾਲ ਹੋ ਜਾਂਦਾ। ਹਾਂ, ਪਰ ਜਿਹੜੀ ਚੀਜ਼ ਦੀ ਇਹਨੂੰ ਕਮੀ ਆ, ਜਿਵੇਂ ਸਲਫਰ ਹੋ ਗਿਆ, ਬੂਰੋਨ ਹੋ ਗਿਆ, ਤੇ ਉਹ ਇਹਨਾਂ ਚੀਜ਼ਾਂ ਦੀ ਇਹਨਾਂ ਨੂੰ ਅੰਬਾਂ ਨੂੰ ਕਮੀ ਆਉਂਦੀ ਹੈ, ਤੇ ਫਿਰ ਡਾਈ ਬੈਕ ਦੀ ਸਮੱਸਿਆ ਸ਼ੁਰੂ ਹੋ ਜਾਂਦੀ ਹੈ। ਇੱਥੋਂ ਪੱਤਾ ਸੁੱਕਣਾ ਸ਼ੁਰੂ ਹੋ ਗਿਆ, ਪੱਤੇ ਤੋਂ ਬਾਅਦ ਫਿਰ ਟਾਹਣੀ ਸੁੱਕਣੀ ਸ਼ੁਰੂ ਹੋ ਗਈ, ਟਾਹਣੀ ਤੋਂ ਬਾਅਦ ਫਿਰ ਬੂਟਾ ਸੁੱਕਣਾ ਸ਼ੁਰੂ ਹੋ ਗਿਆ। ਦੁਬਾਰਾ ਉਦੋਂ ਬਾਅਦ ਗ੍ਰਾਫਟਿੰਗ ਤੋਂ ਉੱਤੇ ਇਹਦੇ ਫਿਰ ਨਿਕਲਣ ਲੱਗ ਜਾਂਦੇ ਨੇ ਕੁਛ ਕੁ ਕੁਛ ਕੁ ਗ੍ਰਾਫਟਿੰਗ ਤੋਂ ਥੱਲੇ, ਫਿਰ ਉਹ ਖਰਾਬ ਹੋ ਜਾਂਦਾ ਬੂਟਾ ਜੀ, ਉਹਨੂੰ ਬਚਾਉਣਾ ਅਸੰਭਵ ਜਿਹਾ ਹੋ ਜਾਂਦਾ। ਹਾਂ, ਪਰ ਪਹਿਲਾਂ ਜਿਹੜੀ ਇੱਕ ਦੋ ਸਾਲ ਆਪਾਂ ਇਹਦੀ ਇਹ ਕੇਅਰ ਰੱਖੀ ਹੈ ਵੀ ਇਹਦੇ ਥੱਲੇ ਜਿੰਨਾ ਜਿੱਥੋਂ ਆਪਣੀ ਗ੍ਰਾਫਟਿੰਗ ਹੋਈ ਹੋਈ ਆ, ਉਹਦੇ ਥੱਲੇ ਆਪਾਂ ਕੋਈ ਵੀ ਟਾਹਣੀ ਨਾ ਹੋਣ ਦਈਏ, ਤੇ ਦੂਸਰਾ ਇਹਨੂੰ ਪੂਰੀ ਖੁਰਾਕ ਖੁਰਾਕ ਦੀ ਸਾਂਭ ਸੰਭਾਲ ਕਰੀਏ, ਤੇ ਫਿਰ ਇਹਨੂੰ ਕੁਛ ਵੀ ਨਹੀਂ ਹੁੰਦਾ ਜੀ। ਸਰਦੀ ਦੇ ਵਿੱਚ ਇਹਨੂੰ ਢੱਕਣ ਦੀ ਜ਼ਰੂਰਤ ਨਹੀਂ ਹੈਗੀ ਵੀਰ ਜੀ। ਦਸੰਬਰ ਦੇ ਮਹੀਨੇ ਦੇ ਵਿੱਚ ਹੁਣ ਪੂਰਾ ਵਧੀਆ ਖੜਾ, ਗਰੋਥ ਇਹਨੇ ਚੱਕ ਲਈ। ਹੁਣ ਜਿਹੜੀ ਅਗਲੀ ਗਰੋਥ ਆਊਗੀ, ਇਹਦੀਆਂ ਨਵੀਆਂ ਅੱਖਾਂ ਇੱਥੋਂ ਨੋਡਸ ਤੋਂ ਆਉਣਗੀਆਂ, ਉਹ ਜਾ ਕੇ ਫਰਵਰੀ ਮਾਰਚ ਦੇ ਵਿੱਚ ਸ਼ੁਰੂ ਹੋਣਗੀਆਂ। ਕਈਆਂ ਦੋਸਤਾਂ ਦੇ ਨਵੀਂ ਗਰੋਥ ਸ਼ੁਰੂ ਨਹੀਂ ਹੋਈ, ਉਹਦਾ ਕਾਰਨ ਇਹ ਆ ਕਿ ਹਜੇ ਉਹ ਬੂਟੇ ਲਾਇਆਂ ਨੇ ਆਲੇ ਦੁਆਲੇ ਉਹਨਾਂ ਨੇ ਆਪਣੇ ਜੜ੍ਹਾਂ ਨੂੰ ਵਿਸਥਾਰ ਨਹੀਂ ਦਿੱਤਾ ਜਿੰਨਾ ਦੇਣਾ ਚਾਹੀਦਾ ਸੀ।
ਕੋਈ ਬੂਟਾ ਛੇ ਮਹੀਨਿਆਂ 'ਚ ਚੱਲ ਪਊਗਾ। ਆਉਣ ਵਾਲੀ ਫਰਵਰੀ ਦੇ ਵਿੱਚ ਜਿਹੜੇ ਇਸ ਵਾਰ ਅਕਤੂਬਰ ਦੇ ਵਿੱਚ ਲਾਏ ਨੇ ਬੂਟੇ ਆਪਾਂ, ਜਾਂ ਜੁਲਾਈ ਤੋਂ ਲੈ ਕੇ ਹੁਣ ਤੱਕ ਜਿਹੜੇ ਬੂਟੇ ਲਾਏ ਨੇ ਆਪਾਂ ਨੇ ਅੰਬਾਂ ਦੇ, ਉਹ ਆਉਣ ਵਾਲੇ ਅਗਲੇ ਫਰਵਰੀ ਦੇ ਵਿੱਚ ਵਧੀਆ ਗਰੋਥ ਚੱਕਣਗੇ, ਉਹ ਸਟਾਰਟ ਕਰਨਗੇ। ਹਾਂ, ਪਰ ਖਾਦ ਦੇਣੀ ਬਹੁਤ ਜ਼ਰੂਰੀ ਆ ਬਾਈ ਜੀ। ਖਾਦ ਦੀ ਆਪਾਂ ਨੇ ਪਹਿਲਾਂ ਵੀਡੀਓ ਪਾਈ ਹੋਈ ਆ, ਅਗਲੀ ਵੀਡੀਓ ਦੇ ਵਿੱਚ ਆਪਾਂ ਫੇਰ ਮੈਂਸ਼ਨ ਕਰ ਦਾਂਗੇ ਵੀ ਖਾਦ ਦੇ ਵਿੱਚ ਆਪਾਂ ਨੇ ਕੀ ਕੀ ਪਾਉਣਾ ਤੇ ਕਿਵੇਂ ਉਹ ਖਾਦ ਪਾਉਣੀ ਆ ਜੀ। ਧੰਨਵਾਦ ਜੀ।